ਵਿਜੀਲੈਂਸ ਬਿਊਰੋ ਨੇ ਇੱਕ ਰਿਸ਼ਵਤਖੋਰ SMO ਨੂੰ ਗ੍ਰਿਫਤਾਰ ਕੀਤਾ ਹੈ। ਮਾਮਲਾ ਕਿੱਥੋਂ ਦਾ ਹੈ? taran taran ਦਾ। SMO taran taran ਦੇ ਵਿੱਚ ਤੈਨਾਤ ਨੇ ਜਿਹੜੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਡਾਕਟਰ ਨੇ ਕੰਟੀਨ ਦਾ ਠੇਕਾ ਵਧਾਉਣ ਦੇ ਬਦਲੇ ਦੇ ਵਿੱਚ 50,000 ਰੁਪਏ ਰਿਸ਼ਵਤ ਦੀ ਮੰਗ ਕੀਤੀ ਔਰ ਰਿਸ਼ਵਤ ਲਈ ਗਈ। ਉਸੇ ਦੇ ਦੋਸ਼ ਦੇ ਵਿੱਚ ਹੀ ਸ਼ਿਕਾਇਤਕਰਤਾ ਦੇ ਆਧਾਰ ਤੇ ਵਿਜੀਲੈਂਸ ਨੇ ਮੁੱਢਲੀ ਤਫਤੀਸ਼ ਕੀਤੀ, ਜਾਂਚ ਕੀਤੀ ਤੇ ਰੰਗੇ ਹੱਥੀ ਕਾਬੂ ਕਰ ਲਿਆ। ਇਸ ਮਾਮਲੇ 'ਚ ਕੋਈ ਨਾ ਕੋਈ ਅੜਿੱਕੇ ਚੜ੍ਹ ਹੀ ਜਾਂਦਾ ਹੈ, ਚਾਹੇ ਉਹ ਕਿਸੇ ਥਾਣੇਦਾਰ ਹੋਵੇ, ਕੋਈ ਪੁਲਿਸ ਮੁਲਾਜ਼ਮ ਹੋਵੇ ਜਾਂ ਫਿਰ ਸਿਵਲ ਪ੍ਰਸ਼ਾਸਨ ਦੇ ਵਿੱਚੋਂ ਕੋਈ ਨਾ ਹੋਵੇ। ਜਿਹੜਾ ਕੋਈ ਬੇਈਮਾਨੀ ਕਰਦਾ ਹੈ, ਫਿਰ ਇੱਕ ਨਾ ਇੱਕ ਦਿਨ ਉਹ ਅੜਿੱਕੇ ਚੜ੍ਹਦਾ, ਜੇਕਰ ਉੱਥੇ ਸਹੀ ਸਮੇਂ ਦੇ ਉੱਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਮਾਮਲਾ ਸਾਹਮਣੇ ਆਇਆ, ਵਿਜੀਲੈਂਸ ਦੀ ਟੀਮ ਨੇ ਕਾਰਵਾਈ ਕੀਤੀ ਹੈ। ਕੰਟੀਨ ਦਾ ਠੇਕਾ ਵਧਾਉਣ ਦੇ ਲਈ ਠੇਕੇਦਾਰ ਤੋਂ 50,000 ਰੁਪਏ ਲਏ ਗਏ ਸੀ। ਉਸੇ ਦੋਸ਼ ਦੇ ਵਿੱਚ taran taran SMO ਨੂੰ ਰਿਸ਼ਵਤ ਲੈਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ। SMO doctor Kawaljit Singh ਨੂੰ 50,000 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ। ਉਹ ਹਸਪਤਾਲ ਦੀ ਕੰਟੀਨ ਦੇ ਠੇਕੇਦਾਰ ਨੂੰ ਠੇਕਾ ਵਧਾਉਣ ਦੇ ਬਦਲੇ ਇਹ ਪੈਸੇ ਲੈ ਰਹੇ ਸੀ। ਵਿਜੀਲੈਂਸ ਬਿਊਰੋ ਅੰਮ੍ਰਿਤਸਰ ਦੀ ਟੀਮ ਨੇ ਮੁਲਜ਼ਮ ਦੇ ਉੱਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਵੱਖ-ਵੱਖ ਧਾਰਾਵਾਂ ਲਗਾ ਕੇ ਕੇਸ ਦਰਜ ਕਰ ਦਿੱਤਾ ਹੈ ਤੇ ਮੁਲਜ਼ਮ ਨੂੰ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਜਾਣਾ। ਉੱਥੇ ਹੀ ਵਿਜੀਲੈਂਸ ਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਮੁਲਜ਼ਮ ਕਾਫੀ ਸ਼ਾਤਰ ਹੈ, ਉਹ ਹਸਪਤਾਲ ਦੇ ਨਾਲ ਜੁੜੇ ਹੋਰ ਕੰਮਾਂ ਦੇ ਵਿੱਚ ਵੀ ਜਿਹੜਾ ਕੋਈ ਨਾ ਕੋਈ ਖੇਡ ਖੇਡਦਾ ਹੈ, ਤਾਂ ਉਸੇ ਕਰਕੇ ਹੀ ਉਹ ਸਾਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਠੇਕੇਦਾਰ ਨੂੰ ਨੋਟਿਸ ਭੇਜ ਕੇ ਪਰੇਸ਼ਾਨ ਕੀਤਾ ਜਾ ਰਿਹਾ ਸੀ। SMO doctor Kawaljit Singh civil ਹਸਪਤਾਲ ਦੇ ਵਿੱਚ ਚੱਲ ਰਹੇ ਕੰਟੀਨ ਦੇ ਠੇਕੇਦਾਰ ਤੋਂ ਸਾਲ 2024 ਦਾ ਠੇਕਾ ਵਧਾਉਣ ਦੇ ਲਈ 50,000 ਰੁਪਏ ਦੀ ਰਕਮ ਦੀ ਮੰਗ ਕਰ ਰਿਹਾ ਸੀ। ਸੰਬੰਧਿਤ ਠੇਕੇਦਾਰ ਕਈ ਵਾਰ SMO ਨੂੰ ਮਿਲ ਕੇ ਬੇਨਤੀ ਕਰ ਚੁੱਕਾ ਸੀ ਕਿ ਉਹ ਇੰਨੀ ਰਕਮ ਅਦਾ ਨਹੀਂ ਕਰ ਸਕਦਾ, ਉਸ ਦਾ ਪਹਿਲਾਂ ਹੀ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਹੈ, ਉਸ ਨੂੰ ਕੁਝ ਬਚਦਾ ਬਚਾਉਂਦਾ ਨਹੀਂ ਕਿ ਬਹੁਤਾ ਕਿ ਉਹ ਇੰਨੇ ਪੈਸੇ ਦੇ ਸਕੇ। ਪਰ SMO doctor Kawaljit Singh ਆਪਣੀ ਜਿੱਦ ਤੇ ਅੜਿਆ ਰਿਹਾ ਤੇ ਠੇਕੇਦਾਰ ਨੂੰ ਵਾਰ-ਵਾਰ ਨੋਟਿਸ ਭੇਜ ਕੇ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇਹ ਸਾਰੀ ਹੱਡਬੀਤੀ ਉਸ ਠੇਕੇਦਾਰ ਨੇ ਦੱਸੀ ਹੈ, ਕੰਟੀਨ ਵਾਲੇ ਨੇ ਵਿਜੀਲੈਂਸ ਨੂੰ, ਜਿਸ ਕਰਕੇ ਮੁੱਢਲੀ ਜਾਂਚ ਹੁੰਦੀ ਹੈ ਤੇ ਫਿਰ ਉਸ ਨੂੰ ਕਾਬੂ ਕੀਤਾ ਗਿਆ। ਵਿਜੀਲੈਂਸ ਹੁਣ ਪ੍ਰਾਪਰਟੀ ਦੀ ਜਾਂਚ ਵੀ ਕਰੇਗਾ SMO ਦੀ ਕਿ ਕਿੰਨੀ ਪ੍ਰਾਪਰਟੀ SMO ਦੇ ਕੋਲ ਹੈ, ਕਮਾਈ ਦੀ ਕਿੰਨੀ ਹੈ ਤੇ ਕਾਲੀ ਕਮਾਈ ਦੀ ਕਿੰਨੀ ਹੈ, ਇਹ ਜਾਂਚ ਤੇ ਪਤਾ ਲੱਗਣਾ ਹੈ। ਵਿਜੀਲੈਂਸ ਨੇ ਹੁਣ ਮੁਲਜ਼ਮ SMO ਦੀ ਪ੍ਰਾਪਰਟੀ ਦੀ ਜਿਹੜੀ ਪੜਤਾਲ ਕਰਨੀ ਹੈ, ਉਸ ਦੇ ਵਿੱਚ ਕਾਫੀ ਕੁਝ ਸਾਹਮਣੇ ਨਿਕਲ ਸਕਦਾ ਹੈ, ਇਸ ਗੱਲ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਵਿਜੀਲੈਂਸ ਇਸ ਕੰਮ ਦੇ ਵਿੱਚ ਹੁਣ ਜਿਹੜਾ ਰਾਜਸਵ ਵਿਭਾਗ ਦੀ ਮਦਦ ਵੀ ਲਏਗਾ, ਨਾਲ ਹੀ ਬੈਂਕ ਖਾਤੇ ਤੇ ਹੋਰ ਚੀਜ਼ਾਂ ਦੀ ਪੜਤਾਲ ਕੀਤੀ ਜਾਣੀ ਹੈ ਉਹਨਾਂ ਦੀ ਜਾਇਦਾਦ ਦੀ, ਤਾਂ ਕਿ ਸਾਰੀ ਸੱਚਾਈ ਸਾਹਮਣੇ ਲਿਆਂਦੀ ਜਾ ਸਕੇ ਕਿ ਇਸ ਤੋਂ ਪਹਿਲਾਂ ਵੀ ਉਹ ਰੂਪਨਗਰ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਚਰਚਾ ਦੇ ਵਿੱਚ ਆਇਆ ਸੀ SMO doctor Kawaljit Singh, ਜਿਹੜਾ ਕਿ ਇਸ ਵੇਲੇ taran taran ਹਸਪਤਾਲ ਦੇ ਵਿੱਚ ਤਾਇਨਾਤ ਹੈ। ਤੇ ਵਿਜੀਲੈਂਸ ਨੇ ਕਾਰਵਾਈ ਕੀਤੀ ਹੈ। ਠੇਕੇਦਾਰ ਨੇ ਬੇਨਤੀਆਂ ਪਹਿਲਾਂ ਬਹੁਤ ਕੀਤੀਆਂ SMO ਨੂੰ ਕਿ ਮੈਂ ਇੰਨੀ ਰਕਮ ਨਹੀਂ ਦੇ ਸਕਦਾ। ਮਾਮਲਾ ਕੀ ਸੀ? ਸਿਰਫ ਕਿ ਕੰਟੀਨ ਦਾ ਠੇਕਾ ਵਧਾਉਣ ਦੇ ਬਦਲੇ ਰਿਸ਼ਵਤ ਹੈ ਜਿਹੜੀ ਉਹ ਦਿੱਤੀ।
ਮੰਗੀ ਜਾ ਰਹੀ ਸੀ। ਤਾਂ ਜਿਸ ਕਰਕੇ ਠੇਕੇਦਾਰ ਨੇ ਮਜਬੂਰਨ ਫਿਰ ਪਹਿਲਾਂ ਤਾਂ ਬੇਨਤੀਆਂ SMO ਦੀਆਂ ਕੀਤੀਆਂ ਤੇ ਫਿਰ ਵਿਜੀਲੈਂਸ ਨੂੰ ਕਿਹਾ ਕਿ ਮੇਰੀ ਨਹੀਂ ਚੱਲ ਰਹੀ, ਮੇਰੀ ਨਹੀਂ ਸੁਣੀ ਜਾ ਰਹੀ, ਮੇਰੇ ਤੋਂ ਨਜਾਇਜ਼ ਪੈਸੇ ਮੰਗੇ ਜਾ ਰਹੇ ਆ। ਫਿਰ ਵਿਜੀਲੈਂਸ ਨੇ ਟਰੈਪ ਲਗਾਇਆ ਤੇ SMO ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਜਾਂਚ ਪੜਤਾਲ ਹੋਣੀ ਹੈ, ਉਸ ਦੇ ਵਿੱਚ ਪਤਾ ਲੱਗੇਗਾ ਕਿ SMO doctor Kawaljit Singh ਦੋਸ਼ੀ ਤਾਂ ਪਾਇਆ ਜਾਂਦਾ ਕਿ ਨਹੀਂ ਪਾਇਆ ਜਾਂਦਾ। ਤੇ ਨਾਲ ਹੀ ਇਹ ਤਾਂ ਅਦਾਲਤਾਂ ਨੇ ਅੱਗੇ ਜਾ ਕੇ ਤੈਅ ਕਰਨਾ ਹੈ, ਪਰ ਉਸ ਤੋਂ ਪਹਿਲਾਂ ਵਿਜੀਲੈਂਸ ਨੇ ਇੱਕ ਰਿਪੋਰਟ ਤਿਆਰ ਕਰਨੀ ਹੈ ਕਿ ਇਸ ਦੀ ਜਾਇਦਾਦ ਕਿੰਨੀ ਹੈ, ਕਿਵੇਂ ਬਣਾਈ ਗਈ, ਕਦੋਂ ਕਦੋਂ ਖਰੀਦੀ ਗਈ ਤੇ ਇਸ ਦੇ ਬੈਂਕ ਖਾਤਿਆਂ 'ਚ ਕੀ ਬੋਲਦਾ ਹੈ। ਸਾਰੀਆਂ ਗੱਲਾਂ ਦਾ ਵੇਰਵਾ ਹੁਣ ਇਕੱਠਾ ਕਰਨ ਦੇ ਲਈ ਵਿਜੀਲੈਂਸ ਨੇ ਅਗਲੇਰੀ ਕਾਰਵਾਈ ਵਿੱਢ ਦਿੱਤੀ ਹੈ, ਆਰੰਭ ਕਰ ਦਿੱਤੀ ਹੈ। ਤਾਂ ਅਜਿਹੇ ਬੇਈਮਾਨ ਅਫਸਰਾਂ ਬਾਰੇ ਜਿਹੜੇ ਆਮ ਲੋਕਾਂ ਨੂੰ, ਛੋਟੇ ਲੋਕਾਂ ਨੂੰ, ਜਿਨ੍ਹਾਂ ਨੇ ਮਿਹਨਤ ਦੇ ਨਾਲ, ਕਿਰਤ ਦੇ ਨਾਲ ਕਮਾਈ ਕਰਨੀ ਹੁੰਦੀ ਹੈ, ਆਪਣੀ ਹੱਡ ਭੰਨਵੀਂ ਮਿਹਨਤ ਦੇ ਨਾਲ, ਉਹਨਾਂ ਨੂੰ ਜਦੋਂ ਪਰੇਸ਼ਾਨ ਕਰਦੇ ਨੇ ਅਜਿਹੇ ਅਫਸਰ, ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਕੀ ਸੋਚਦੇ ਹੋ ਕਿ ਇਹਨਾਂ ਨੂੰ ਸ਼ਹਿ ਕਿੱਥੋਂ ਮਿਲਦੀ ਹੈ? ਇਹ ਜਿਹੜੀ ਰਿਸ਼ਵਤਖੋਰੀ ਦੀ ਤੰਦ ਜੁੜਦੀ ਕਿੱਥੇ ਤੱਕ ਹੈ? ਤੁਹਾਡਾ ਨਿੱਜੀ ਤੌਰ ਤੇ ਕੀ ਤਜਰਬਾ ਹੈ ਔਰ ਕੀ ਤੁਹਾਨੂੰ ਵੀ ਕਦੇ ਰਿਸ਼ਵਤ ਦੇਣ ਲਈ ਮਜਬੂਰ ਕੀਤਾ ਗਿਆ? ਇਸ ਦੇ ਬਾਰੇ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਤੇ ਇਸ ਸੰਬੰਧੀ ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ, ਕਿਸੇ ਕੰਮ ਦੇ ਬਦਲੇ ਸਰਕਾਰੀ ਦਫ਼ਤਰਾਂ 'ਚ ਪੈਸੇ ਮੰਗੇ ਗਏ ਨੇ, ਤਾਂ ਕੀ ਤੁਸੀਂ ਕਦੇ ਸ਼ਿਕਾਇਤ ਕੀਤੀ? ਜੇ ਸ਼ਿਕਾਇਤ ਕੀਤੀ ਤਾਂ ਕੀ ਤੁਹਾਡੀ ਸ਼ਿਕਾਇਤ ਦਾ ਨਿਪਟਾਰਾ ਹੋਇਆ? ਆਪਣੇ ਆਪਣੇ ਤਜਰਬੇ ਵੀ ਸਾਂਝੇ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਹੋ ਤਾਂ ਕਿ ਇਸ ਦੇ ਉੱਤੇ ਵੀ ਪ੍ਰਸ਼ਾਸਨ ਦਾ ਜਿਹੜਾ ਧਿਆਨ ਕੇਂਦਰਿਤ ਹੋ ਸਕੇ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।